ਲਓ ਜੀ, Punjab ਦੇ ਵਿੱਚ ਇੱਕ ਵੱਡਾ ਦਰਦਨਾਕ ਹਾਦਸਾ ਵਾਪਰਿਆ ਹੈ, ਜਿਸ ਦੇ ਵਿੱਚ ਜਿਸ ਤਰੀਕੇ ਦੇ ਨਾਲ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਚਾਲੀ ਦੇ ਕਰੀਬ ਲੋਕ ਜਿਹੜੇ ਨੇ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਨੇ। ਇੱਕ ਬੱਸ ਜਿਹੜੀ ਹੈ ਗੰਦੇ ਨਾਲੇ ਦੇ ਵਿੱਚ ਜਾ ਡਿੱਗਦੀ ਹੈ, ਡੂੰਘੇ ਗੰਦੇ ਨਾਲੇ ਦੇ ਵਿੱਚ ਜਾ ਡਿੱਗਦੀ ਹੈ। ਬਠਿੰਡਾ ਦੇ ਵਿੱਚੋਂ ਇਹ ਦਰਦਨਾਕ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਇਹ ਜਿਹੜਾ ਹਾਦਸਾ ਵਾਪਰਿਆ, ਜਿਸ ਦੀਆਂ ਤਸਵੀਰਾਂ ਤੁਸੀਂ ਮੇਰੇ ਮਗਰਲੇ ਪਾਸੇ ਵੇਖ ਰਹੇ ਹੋਵੋਗੇ। ਜੇ ਇਸ ਤਰੀਕੇ ਦੇ ਨਾਲ ਇਹ ਹਾਦਸਾ ਵਾਪਰਿਆ, ਇਸ ਹਾਦਸੇ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਪਰ ਜਿੱਥੇ ਜਾਨੀ ਨੁਕਸਾਨ ਹੋਇਆ, ਉੱਥੇ ਮਾਲੀ ਵੀ ਨਾਲ ਨੁਕਸਾਨ ਦੀਆਂ ਖਬਰਾਂ ਇਸ ਵਕਤ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਬਠਿੰਡਾ ਦੇ jiwan singh wala ਦੇ ਵਿੱਚ ਇਹ ਘਟਨਾ ਵਾਪਰੀ ਹੈ। ਬਠਿੰਡਾ ਤੋਂ ਤਲਵੰਡੀ ਸਾਬੋ ਵਾਲੇ ਪਾਸੇ ਜਾ ਰਹੀ ਇੱਕ ਸਵਾਰੀਆਂ ਦੇ ਨਾਲ ਭਰੀ ਬੱਸ ਜਿਹੜੀ ਹੈ ਉਹ ਗੰਦੇ ਨਾਲੇ ਦੇ ਵਿੱਚ ਜਾ ਡਿੱਗਦੀ ਹੈ, ਜਿਸ ਤੋਂ ਬਾਅਦ ਉੱਥੇ ਹਫੜਾ ਦਫੜੀ ਮਚ ਜਾਂਦੀ ਹੈ। ਤਸਵੀਰਾਂ ਦੇ ਰੂਪ ਦੇ ਵਿੱਚ ਜਾਣਕਾਰੀਆਂ ਜਿਹੜੀਆਂ ਨੇ ਉਹ ਵੀ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਨਾਲ ਤੁਹਾਨੂੰ ਇਹ ਵੀ ਜਾਣਕਾਰੀ ਦੇ ਦਿੰਦੇ ਹਾਂ ਕਿ ਉੱਥੇ ਬਹੁਤ ਸਾਰੇ ਲੋਕਾਂ ਦੀ ਮੌਤ ਹੋ ਜਾਣ ਦਾ ਖਦਸ਼ਾ ਜਿਹੜਾ ਹੈ ਉਹ ਵੀ ਜਤਾਇਆ ਜਾ ਰਿਹਾ ਹੈ। ਇਸ ਵਕਤ ਜਿਸ ਤਰੀਕੇ ਦੇ ਨਾਲ ਜਾਣਕਾਰੀਆਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਸ਼ੀਸ਼ੇ ਤੋੜ ਕੇ ਇਹਨਾਂ ਲੋਕਾਂ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਇਸ ਵੱਡੇ ਬੱਸ ਹਾਦਸੇ ਦੇ ਵਿੱਚ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਵੀ ਉੱਥੇ ਪਹੁੰਚ ਕੀਤੀ ਗਈ ਹੈ। ਬਠਿੰਡਾ ਤੋਂ ਤਲਵੰਡੀ ਸਾਬੋ ਜਾ ਰਹੀ ਬੱਸ ਦੇ ਨਾਲ ਇਹ ਹਾਦਸਾ ਵਾਪਰਿਆ ਹੈ। ਰੈਸਕਿਊ ਕਾਰਜ ਜਿਹੜੇ ਨੇ, ਰੈਸਕਿਊ ਆਪਰੇਸ਼ਨ ਜਿਹੜਾ ਉਹ ਚੱਲ ਰਿਹਾ। ਲਗਾਤਾਰ ਲੋਕਾਂ ਨੂੰ ਆ ਇਸ ਬੱਸ ਦੇ ਵਿੱਚੋਂ ਸ਼ੀਸ਼ੇ ਤੋੜ ਕੇ ਬਾਹਰ ਕੱਢਿਆ ਜਾ ਰਿਹਾ ਹੈ। ਬੱਸ ਦੇ ਵਿੱਚ ਸੁਭਾਵਿਕ ਤੌਰ ਦੇ ਉੱਪਰ ਬੱਚੇ ਵੀ ਹੋਣਗੇ, ਬਜ਼ੁਰਗ ਵੀ ਹੋਣਗੇ। ਚਾਲੀ ਤੋਂ ਵੱਧ ਲੋਕ ਜਿਹੜੇ ਨੇ ਇਸ ਬੱਸ ਦੇ ਵਿੱਚ ਮੌਜੂਦ ਸੀ, ਜਿਨ੍ਹਾਂ ਦੇ ਵੱਲੋਂ ਸਫ਼ਰ ਕੀਤਾ ਜਾ ਰਿਹਾ ਸੀ ਤੇ ਤੇਜ਼ ਬਾਰਿਸ਼ ਨੂੰ ਵਜ੍ਹਾ ਦੱਸਿਆ ਜਾ ਰਿਹਾ ਹੈ। ਹੁਣ ਤੱਕ ਦੀਆਂ ਜਾਣਕਾਰੀਆਂ ਜਿਹੜੀਆਂ ਨਿਕਲ ਕੇ ਸਾਹਮਣੇ ਆਈਆਂ ਨੇ, ਹੁਣ ਤੱਕ ਇਹ ਜਿਹੜੀਆਂ ਜਾਣਕਾਰੀਆਂ ਨਿਕਲ ਕੇ ਸਾਹਮਣੇ ਆਈਆਂ ਨੇ, ਉਸ ਦੇ ਵਿੱਚ ਪੰਜ ਲੋਕਾਂ ਦੇ ਮੌਤ ਦੇ ਮੂੰਹ ਦੇ ਵਿੱਚ ਜਾਣ ਦੀ ਖਬਰ ਵੀ ਜਿਹੜੀ ਹੈ ਉਹ ਵੀ ਨਿਕਲ ਕੇ ਸਾਹਮਣੇ ਆ ਰਹੀ ਹੈ। ਕਿਸ ਤਰੀਕੇ ਦੇ ਨਾਲ ਇਹ ਹਾਦਸਾ ਵਾਪਰਿਆ, ਇਹ ਦਰਅਸਲ ਤੇਜ਼ ਬਾਰਿਸ਼ ਦੇ ਦੌਰਾਨ ਇਸ ਭੀੜੇ ਪੁਲ ਦੇ ਉੱਪਰ ਲੰਘਣ ਦੀ ਕੋਸ਼ਿਸ਼ ਦੇ ਵਿੱਚ ਬੱਸ ਦੇ ਵੱਲੋਂ ਹੋ ਸਕਦਾ ਹੈ ਤੇਜ਼ ਰਫ਼ਤਾਰੀ ਜਿਹੜੀ ਸੀ ਉਹ ਬੱਸ ਡਰਾਈਵਰ ਦੇ ਵੱਲੋਂ ਵਰਤੀ ਗਈ। ਅਜੇ ਤੱਕ ਕਿਸੇ ਵੀ ਤਰੀਕੇ ਦੇ ਨਾਲ ਸਪਸ਼ਟੀਕਰਨ ਇਸ ਦੇ ਉੱਪਰ ਕਿਸੇ ਦੇ ਵੱਲੋਂ ਨਹੀਂ ਦਿੱਤਾ ਗਿਆ, ਪਰ ਆਲ ਦੁਆਲੇ ਦੇ ਲੋਕਾਂ ਦੇ ਵੱਲੋਂ ਜ਼ਰੂਰ ਉਗ ਸੁਗ ਦੇ ਰੂਪ ਦੇ ਵਿੱਚ ਇਹ ਜਾਣਕਾਰੀਆਂ ਦਿੱਤੀਆਂ ਜਾ ਰਹੀਆਂ ਨੇ ਕਿ ਬੱਸ ਦੀ ਰਫ਼ਤਾਰ ਤੇਜ਼ ਸੀ ਤੇ ਤੇਜ਼ ਰਫ਼ਤਾਰ ਬੱਸ ਜਿਹੜੀ ਹੈ ਉਸ ਦੇ ਸਟੀਅਰਿੰਗ ਦੇ ਉੱਪਰੋਂ ਕੰਟਰੋਲ ਜਿਹੜਾ ਇਹ ਡਰਾਈਵਰ ਦੇ ਵੱਲੋਂ ਗਵਾ ਲਿਆ ਜਾਂਦਾ ਤੇ ਸਿੱਧੀ ਬੱਸ ਜਿਹੜੀ ਹੈ ਵੀਹ ਫੁੱਟ ਡੂੰਘੇ ਇਸ ਗੰਦੇ ਨਾਲੇ ਦੇ ਵਿੱਚ ਜਾ ਡਿੱਗਦੀ ਹੈ, ਜਿਸ ਦੇ ਵਿੱਚ ਚਿੱਕੜ ਦੇ ਨਾਲ ਭਰ ਜਾਂਦੀ ਹੈ ਇਹ ਬੱਸ ਤੇ ਵਿੱਚ ਮੌਜੂਦ ਲੋਕਾਂ ਦੇ ਵੱਲੋਂ ਬੜੀ ਹੀ ਮੁਸ਼ੱਕਤ ਦੇ ਨਾਲ ਬਾਹਰ ਨਿਕਲਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਜਿਨ੍ਹਾਂ ਦੇ ਵਿੱਚੋਂ ਪੰਜ ਲੋਕਾਂ ਦੇ ਮੌਤ ਹੋ ਜਾਣ ਦਾ ਸਮਾਚਾਰ ਪ੍ਰਾਪਤ ਹੋ ਰਿਹਾ ਹੈ। ਇਸ ਵਕਤ ਜਿਸ ਤਰੀਕੇ ਦੇ ਨਾਲ ਇਹ ਹਾਦਸਾ ਵਾਪਰਿਆ ਹੈ, ਪੁਲਿਸ ਦੇ ਅਧਿਕਾਰੀ ਜਿਹੜੇ ਨੇ, ਆਲਾ ਅਧਿਕਾਰੀ ਜਿਹੜੇ ਨੇ, ਉਹਨਾਂ ਦੇ ਵੱਲੋਂ ਵੀ ਉੱਥੇ ਪਹੁੰਚ ਕੀਤੀ ਗਈ ਹੈ। ਤਮਾਮ ਜਿਹੜੀਆਂ ਚੀਜ਼ਾਂ ਨੇ ਘੋਖ ਪੜਤਾਲ ਕੀਤੀ ਜਾ ਰਹੀ ਹੈ, ਜਾਂਚ ਕੀਤੀ ਜਾ ਰਹੀ ਹੈ। ਪਰ ਇੱਕ ਵਾਰ ਤਸਵੀਰਾਂ ਦੇ ਉੱਪਰ ਝਾਤ ਜ਼ਰੂਰ ਮਾਰੋ। ਤਸਵੀਰਾਂ ਦੇ ਵਿੱਚ ਇਸ ਬੱਸ ਨੂੰ ਬਚਾਉਣ ਦੇ ਵਿੱਚ ਜਿਸ ਤਰੀਕੇ ਦੇ ਨਾਲ ਆਲੇ ਦੁਆਲੇ ਦੇ ਲੋਕਾਂ ਦੇ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ, ਨਾਲ ਹੀ ਤੁਸੀਂ ਵੇਖ ਪਾ ਰਹੇ ਹੋਵੋਗੇ ਕਿ ਕਿਵੇਂ ਲੋਕਾਂ ਦੇ ਵੱਲੋਂ ਆਪ ਮੁਹਾਰੇ ਹੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਵਿੱਚੋਂ ਲੋਕਾਂ ਨੂੰ ਬੱਸ ਦੇ ਕੱਢਿਆ ਜਾਵੇ। ਤਮਾਮ ਲੋਕ ਜਿਹੜੇ ਨੇ ਹੈਰਾਨ ਵੀ ਨੇ, ਪਰੇਸ਼ਾਨ ਵੀ ਨੇ, ਕਿਉਂਕਿ ਇਸ ਤਰੀਕੇ ਦਾ ਜਦੋਂ ਹਾਦਸਾ ਵਾਪਰਦਾ ਤਾਂ ਇੱਕਦਮ ਦੇ ਨਾਲ ਅੱਖਾਂ ਮੂਹਰੇ ਹਨੇਰੀ ਆਉਣ ਵਾਲੀ ਗੱਲ ਜਿਹੜੀ ਹੈ ਉਹ ਸੁਭਾਵਿਕ ਤੌਰ ਦੇ ਉੱਪਰ ਹੋ ਜਾਂਦੀ ਹੈ। ਪਤਾ ਨਹੀਂ ਲੱਗਦਾ ਕਿ ਕਿੱਧਰਲੇ ਪਾਸੇ ਨੂੰ ਕਿਵੇਂ ਬਚਣਾ ਹੈ। ਪਰ ਐਕਸੀਡੈਂਟ ਜੇਕਰ ਪੱਧਰੇ ਇਲਾਕੇ ਦੇ ਵਿੱਚ ਹੋਇਆ ਹੋਵੇ, ਪੱਧਰੇ ਥਾਂ ਦੇ ਉੱਪਰ ਹੋਇਆ ਹੋਵੇ, ਉੱਥੇ ਚੀਜ਼ਾਂ ਹੋਰ ਤਰੀਕੇ ਦੇ ਨਾਲ ਹੁੰਦੀਆਂ ਨੇ, ਉੱਥੇ ਸੰਭਲਣਾ ਸੰਭਾਲਣਾ ਕਿਤੇ ਨਾ ਕਿਤੇ ਸੌਖਾ ਹੁੰਦਾ। ਪਰ ਇੱਕ ਗੰਦੇ ਨਾਲੇ ਦੇ ਵਿੱਚ ਚਿੱਕੜ ਦੇ ਵਿੱਚ ਬੱਸ ਦਾ ਜਾ ਕੇ ਡਿੱਗਣਾ ਤੇ ਉਸ ਦੇ ਵਿੱਚੋਂ ਬਚ ਕੇ ਬਾਹਰ ਨਿਕਲਣਾ ਇੱਕ ਤਰੀਕੇ ਦੇ ਨਾਲ ਨਾਮੁਮਕਿਨ ਚੀਜ਼ ਜਾਪਦੀ ਹੈ। ਪਰ ਇਸ ਵਕਤ ਇਹਨਾਂ ਤਮਾਮ ਜਾਣਕਾਰੀਆਂ ਦੇ ਵਿੱਚ ਵਾਧਾ ਕਰਦੇ ਹੋਏ ਸਾਡੇ ਜਿਹੜੇ ਸਹਿਯੋਗੀ ਨੇ ਵਿਵੇਕ ਕੁਮਾਰ, ਉਹ ਮੇਰੇ ਨਾਲ ਜੁੜ ਚੁੱਕੇ ਨੇ। ਉਹਨਾਂ ਦੇ ਕੋਲੋਂ ਜਾਣਕਾਰੀਆਂ ਲੈਣੀਆਂ ਕਿ ਕੀ ਕੋਈ ਜਾਣਕਾਰੀਆਂ ਨੇ, ਕਿਸ ਤਰੀਕੇ ਦੇ ਨਾਲ ਅਪਡੇਟ ਜਿਹੜੀ ਹੈ ਤਾਜ਼ਾ ਨਿਕਲ ਕੇ ਸਾਹਮਣੇ ਆ ਰਹੀ ਹੈ। ਵਿਵੇਕ, ਕੀ ਕੋਈ ਜਾਣਕਾਰੀਆਂ ਨੇ ਜਿਸ ਤਰੀਕੇ ਬਠਿੰਡਾ ਤੋਂ ਤਲਵੰਡੀ ਸਾਬੋ ਜਾ ਰਹੀ ਬੱਸ ਦੇ ਨਾਲ ਹਾਦਸਾ ਵਾਪਰਿਆ, ਕੀ latest update ਕੀ ਹੈ?
ਜੀ ਬਿਲਕੁਲ ਸੁਖਬੀਰ, ਇਹ ਬੱਸ ਥੋੜੀ ਜਿਹੀ ਤਬਦੀਲੀ ਕਰਨਾ ਚਾਹੂੰਗਾ। ਇਹ ਬੱਸ ਤਲਵੰਡੀ ਸਾਬੋ ਤੋਂ ਚੱਲੀ ਸੀ, ਬਠਿੰਡੇ ਜਾ ਰਹੀ ਸੀ।
ਹੂੰ
ਤਾਂ ਦੋਵਾਂ ਦੇ ਵਿਚਕਾਰ ਜਿਹੜਾ ਤਲਵੰਡੀ ਸਾਬੋ ਤੇ ਬਠਿੰਡੇ ਦੇ ਵਿਚਕਾਰ jiwan singh wala ਤੇ ਕੋਟ ਸ਼ਮੀਰ ਵਾਲਾ ਰਸਤਾ ਹੈ, ਤਾਂ ਉੱਥੇ ਡਰੇਨ ਦੇ ਵਿੱਚ ਬੱਸ ਡਿੱਗ ਜਾਂਦੀ ਹੈ।
ਹੂੰ
ਤੇ ਬੱਸ ਡਰੇਨ ਦੇ ਵਿੱਚ ਜਦੋਂ ਡਿੱਗਦੀ ਹੈ ਤਾਂ ਬੱਸ ਦੇ ਵਿੱਚ ਕਰੀਬਨ ਸੰਤਾਲੀ ਤੋਂ ਅੜਤਾਲੀ ਸਵਾਰੀਆਂ ਜਿਹੜੀਆਂ ਨੇ ਉਹ ਸਵਾਰ ਹੁੰਦੀਆਂ ਨੇ।
ਹੂੰ
ਤੇ ਹੁਣ ਤਾਂ ਮਤਲਬ ਮੌਜੂਦਾ ਸਥਿਤੀ ਦੀ ਗੱਲ ਕਰੀਏ ਤਾਂ ਵੱਡੇ ਅਫਸਰ, ਚਾਹੇ ਉਹ ਡੀਸੀ ਹੋਣ, ਐਸਐਸਪੀ ਹੋਣ, ਉਹ ਇੱਥੇ ਪਹੁੰਚ ਚੁੱਕੇ ਨੇ ਤੇ ਰੈਸਕਿਊ ਆਪਰੇਸ਼ਨ ਜਾਰੀ ਹੈ। ਹਾਲਾਂਕਿ ਬੱਸ ਦੇ ਵਿੱਚੋਂ ਸਵਾਰੀਆਂ ਕੱਢ ਲਈਆਂ ਗਈਆਂ ਨੇ, ਪਰ ਡਰੇਨ ਦੇ ਵਿੱਚ ਚਿੱਕੜ ਹੋਣ ਕਰਕੇ ਜਿਹੜਾ ਸਵਾਰੀਆਂ ਤਾਂ ਕੱਢ ਲਈਆਂ, ਪਰ ਬੱਸ ਕੱਢਣ ਦੇ ਵਿੱਚ ਹਜੇ ਜਿਹੜੀ ਖਾਸੀ ਦਿੱਕਤ ਹੈ ਉਹਦਾ ਸਾਹਮਣਾ ਕਰਨਾ ਪੈ ਰਿਹਾ ਹੈ।
ਹੂੰ ਹੂੰ
ਜੇਕਰ ਆਪਾਂ ਹਾਦਸੇ ਦੀ ਗੱਲ ਕਰੀਏ ਤਾਂ ਦੇਖੋ ਉੱਥੇ ਨਾ ਤਾਂ ਕੋਈ ਹਜੇ ਉੱਥੇ ਘਰ ਹੈ ਉਸ ਰੋਡ ਦੇ ਉੱਤੇ, ਕਿਉਂਕਿ ਮੇਨ ਹਾਈਵੇ ਹੈ, ਤੇ ਨਾ ਉੱਥੇ ਕਿਸੇ ਤਰੀਕੇ ਦੀ ਦੁਕਾਨ ਹੈ ਜਿਸ ਕਰਕੇ ਕੋਈ ਸੀਸੀਟੀਵੀ ਫੁਟੇਜ ਸਾਹਮਣੇ ਆਵੇ ਤੇ ਹਾਦਸੇ ਦਾ ਪਤਾ ਲੱਗੇ।
ਬਿਲਕੁਲ,
ਸੋ ਅਲੱਗ-ਅਲੱਗ ਥਿਊਰੀਆਂ ਨੇ, ਜਿੱਥੇ ਜਿਹੜੇ ਚਸ਼ਮਦੀਦ ਨੇ ਉਹ ਕਹਿ ਰਹੇ ਕਿ ਬੱਸ ਤੇਜ਼ ਰਫ਼ਤਾਰ ਦੇ ਵਿੱਚ ਸੀ ਤੇ ਮੀਂਹ ਵੀ ਤੇਜ਼ ਸੀ, ਜਿਸ ਕਰਕੇ ਸ਼ਾਇਦ ਡਰਾਈਵਰ ਦੀ ਵਿਜ਼ੀਬਿਲਟੀ ਘੱਟ ਹੋਵੇ ਤੇ ਡਰਾਈਵਰ ਨੂੰ ਉਹਦਾ ਪੁੱਲ ਦਾ ਨਾ ਪਤਾ ਲੱਗਾ ਹੋਵੇ ਤੇ ਡਰੇਨ ਦੇ ਵਿੱਚ ਬੱਸ ਗਿਰ ਗਈ ਹੈ।
ਹੂੰ ਹੂੰ ਹੂੰ
ਪਰ ਵੱਡਾ ਸਵਾਲ ਇੱਥੇ ਸੁਖਬੀਰ ਇਹ ਵੀ ਹੈ ਕਿ ਇਹ ਬੱਸ ਦਿਨ ਦੇ ਵਿੱਚ ਚਾਰ ਵਾਰ ਜਿਹੜਾ ਰੂਟ ਹੈ ਉਹ ਤੈਅ ਤੈਅ ਕਰਦੀ ਸੀ, ਤਲਵੰਡੀ ਸਾਬੋ ਤੋਂ ਬਠਿੰਡਾ ਤੇ ਬਠਿੰਡੇ ਤੋਂ ਤਲਵੰਡੀ ਸਾਬੋ।
ਹੂੰ
ਸੋ ਇਹ ਹੋ ਨਹੀਂ ਸਕਦਾ ਕਿ ਡਰਾਈਵਰ ਨੂੰ ਰਾਸਤਿਆਂ ਦਾ ਨਾ ਪਤਾ ਹੋਵੇ।
ਜੀ
ਤੇ ਉੱਥੇ ਮੌਜੂਦ ਜੇਕਰ ਆਪਾਂ ਸਵਾਰੀਆਂ ਦੀ ਗੱਲ ਕਰੀਏ ਤਾਂ ਸਵਾਰੀਆਂ ਦਾ ਇਹ ਕਹਿਣਾ ਹੈ ਕਿ ਬੱਸ ਦੇ ਉੱਤੇ ਬਿਜਲੀ ਗਿਰੀ ਹੈ,
ਹਾਂ
ਤੇ ਜਿਸ ਕਰਕੇ ਫਿਰ ਡਰਾਈਵਰ ਨੂੰ ਸੰਭਲਣਾ ਔਖਾ ਹੋ ਗਿਆ ਤੇ ਬੱਸ ਜਿਹੜੀ ਹੈ ਡਰੇਨ ਦੇ ਵਿੱਚ ਗਿਰ ਗਈ ਹੈ। ਪਰ ਬੇਹੱਦ ਮੰਦਭਾਗੀ ਖਬਰ ਇੱਥੇ ਇਹ ਹੈ ਕਿ ਜਿਹੜੀਆਂ ਸਵਾਰੀਆਂ ਕੱਢੀਆਂ ਗਈਆਂ, ਸੰਤਾਲੀ ਸਵਾਰੀਆਂ ਕੱਢੀਆਂ ਜਾ ਚੁੱਕੀਆਂ ਨੇ, ਜਿਸ ਦੇ ਵਿੱਚੋਂ ਪੰਜ ਲੋਕ ਮ੍ਰਿਤਕ ਦੱਸੇ ਜਾ ਰਹੇ ਨੇ ਸੁਖਬੀਰ।
ਹੂੰ ਜਿਸ ਤਰੀਕੇ ਦੇ ਨਾਲ ਇਹ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ, ਸੰਤਾਲੀ ਲੋਕ ਜੇਕਰ ਪੱਧਰੇ ਕਿਤੇ ਐਕਸੀਡੈਂਟ ਹੁੰਦਾ ਤਾਂ ਉਸ ਦੇ ਵਿੱਚ ਵਿਵੇਕ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਉੱਥੇ ਜੇਕਰ ਪੱਧਰੇ ਕਿਤੇ ਐਕਸੀਡੈਂਟ ਹੁੰਦਾ ਤਾਂ ਉਸ ਦੇ ਵਿੱਚ ਬਚਣ ਬਚਾਉਣ ਦੀ ਕਾਰਜ ਪ੍ਰਣਾਲੀ ਜਿਹੜੀ ਹੈ ਉਹ ਸੌਖੀ ਹੋ ਜਾਂਦੀ ਹੈ, ਪਰ ਇੱਕ ਗੰਦੇ ਨਾਲੇ ਦੇ ਵਿੱਚ ਡਿੱਗਣ ਦੇ ਨਾਲ, ਚਿੱਕੜ ਦੇ ਨਾਲ ਭਿੱਜੀ ਇਹ ਬੱਸ ਜਾਂ ਫਿਰ ਭਿੱਜੇ ਲੋਕ ਜਿਹੜੇ ਨੇ ਉਹਨਾਂ ਨੂੰ ਬਾਹਰ ਨਿਕਲਣ ਦੇ ਵਿੱਚ ਵੀ ਮੁਸ਼ਕਲ ਜ਼ਿਆਦਾ ਆ ਰਹੀ ਹੋਊਗੀ।
ਤੇ ਹਾਲਾਂਕਿ ਜੀ ਜੀ ਬਿਲਕੁਲ, ਪਰ ਇੱਥੇ ਕਾਬਲੇ ਗੌਰ ਇਹ ਹੈ ਕਿ ਬੱਸ ਦੇ ਅੱਗੇ ਤੇ ਪਿੱਛੇ ਜਿਹੜੀਆਂ ਗੱਡੀਆਂ ਚੱਲ ਰਹੀਆਂ ਸੀ, ਜਦੋਂ ਬੱਸ ਹਾਦਸੇ ਦਾ ਸ਼ਿਕਾਰ ਹੁੰਦੀ ਹੈ ਤਾਂ ਉੱਥੇ ਲੋਕ ਵੱਡੀ ਗਿਣਤੀ ਦੇ ਵਿੱਚ ਇਕੱਠੇ ਹੋ ਜਾਂਦੇ ਨੇ।
ਹੂੰ ਹਾਂ
ਲੋਕ ਆਪ ਅੱਗੇ ਮੁਹਾਰੇ ਹੋ ਕੇ, ਆਪ ਮੁਹਾਰੇ ਹੋ ਕੇ ਜਿਹੜਾ ਨੇ ਸਵਾਰੀਆਂ ਦੀ ਮਦਦ ਕਰਦੇ ਨੇ। ਕਈਆਂ ਨੂੰ ਪਹਿਲਾਂ ਰੱਸੇ ਦੇ ਨਾਲ ਜਿਹੜਾ ਉਹ ਬਾਹਰ ਕੱਢਿਆ ਜਾਂਦਾ ਹੈ, ਉਸ ਤੋਂ ਬਾਅਦ ਜਦੋਂ ਪ੍ਰਸ਼ਾਸਨ ਨੂੰ ਦੱਸਿਆ ਜਾਂਦਾ ਤਾਂ ਪ੍ਰਸ਼ਾਸਨ ਵੀ ਦੇ ਵਿੱਚ ਉੱਥੇ ਪਹੁੰਚ ਜਾਂਦਾ, ਤੁਰੰਤ ਮਤਲਬ ਐਕਸ਼ਨ ਜਿਹੜਾ ਉਹ ਚੰਦ ਮਿੰਟਾਂ ਦੇ ਵਿੱਚ ਲੈ ਲਿਆ ਜਾਂਦਾ ਹੈ। ਐਸਐਸਪੀ ਜਿਹੜੇ ਨੇ ਅਵਨੀਤ ਕੰਡੋਲ, ਉਹ ਵੀ ਮੌਕੇ ਤੇ ਪਹੁੰਚੇ ਨੇ, ਡੀਸੀ ਵੀ ਮੌਕੇ ਤੇ ਪਹੁੰਚੇ ਨੇ ਤੇ ਹੁਣ ਫਾਇਰ ਬ੍ਰਿਗੇਡ ਦੀਆਂ ਟੀਮਾਂ ਨੇ ਮੋਰਚਾ ਸਾਂਭ ਲਿਆ।
ਹੂੰ
ਪੌੜੀਆਂ ਲਾ ਕੇ ਜਿਹੜਾ ਉਹਨਾਂ ਨੂੰ ਕੱਢਿਆ ਗਿਆ। ਜਿਵੇਂ ਤੁਸੀਂ ਬਿਲਕੁਲ ਵਾਜ਼ਿਬ ਫਰਮਾਇਆ ਕਿ ਜਦੋਂ ਪੱਧਰੇ ਰਾਸਤੇ ਤੋਂ ਇਲਾਵਾ ਜਦ ਟ੍ਰੇਨ ਦੇ ਵਿੱਚ ਕੋਈ ਐਕਸੀਡੈਂਟ ਹੋਇਆ ਹੋਵੇ, ਸੋ ਖਾਸੀ ਮੁਸ਼ੱਕਤ ਦਾ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਚਿੱਕੜ ਹੋਣ ਕਰਕੇ ਬੱਸ ਦਾ ਇੱਕ ਹਿੱਸਾ ਜਿਹੜਾ ਆ ਉਹ ਪੂਰਾ ਹੀ ਅੰਦਰ ਧੱਸ ਗਿਆ ਹੈ, ਜਿਸ ਕਰਕੇ ਸਵਾਰੀਆਂ ਨੂੰ ਚਿੱਕੜ ਦੇ ਵਿੱਚੋਂ ਕੱਢਣ ਦੇ ਵਿੱਚ ਖਾਸੀ ਮੁਸ਼ੱਕਤ ਕਰਨੀ ਪਈ ਹੈ।
ਹੂੰ ਜੀ ਹੂੰ
ਤੁਸੀਂ ਤਸਵੀਰਾਂ 'ਚ ਵੀ ਦੇਖੋ ਸੁਖਬੀਰ ਕਿ ਜਿਹੜੇ ਬਚਾਅ ਕਾਰਜ ਕਰ ਰਹੇ ਨੇ, ਚਾਹੇ ਉਹ ਲੋਕ ਨੇ ਚਾਹੇ ਉਹ ਪ੍ਰਸ਼ਾਸਨਿਕ ਟੀਮਾਂ ਨੇ, ਉਹ ਵੀ ਬੱਸ ਦੇ ਉੱਤੇ ਖੜੇ ਹੋ ਕੇ ਜਿਹੜਾ ਰੈਸਕਿਊ ਆਪਰੇਸ਼ਨ ਚਲਾ ਰਹੇ ਨੇ, ਕਿਉਂਕਿ ਆਲੇ ਦੁਆਲੇ ਖੜੇ ਹੋਣ ਦੀ ਵੀ ਜਿਹੜੇ ਜ਼ਮੀਨ ਦੇ ਉੱਤੇ ਥਾਂ ਨਹੀਂ ਹੈ, ਕਿਉਂਕਿ ਚਿੱਕੜ ਜ਼ਿਆਦਾ ਹੈ।
ਹੂੰ ਹੂੰ ਜੀ, ਜਿਸ ਤਰੀਕੇ ਦੇ ਨਾਲ ਇਹ ਇਹ ਖਬਰ ਨਿਕਲ ਕੇ ਸਾਹਮਣੇ ਆਈ ਵਿਵੇਕ, ਇੱਥੇ ਇਹ ਵੀ ਜਾਣਕਾਰੀਆਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਕਿ ਉਹ ਪੁਲ ਜਿਹੜਾ ਸੀ ਤੰਗ ਸੀ, ਉਸ ਦੇ ਉੱਪਰ ਰੇਲਿੰਗ ਜਿਹੜੀ ਸੀ ਉਹ ਪੁਖਤਾ ਉਸ ਤਰੀਕੇ ਦੇ ਨਾਲ ਨਹੀਂ ਸੀ।
ਇੱਕ ਉੱਪਰੋਂ ਅੱਜ Punjab ਦੇ ਵਿੱਚ ਮੀਂਹ ਵੀ ਪੈ ਰਿਹਾ।
ਜੇਕਰ ਰੇਲਿੰਗ ਹੁੰਦੀ ਤਾਂ ਬੱਸ ਕਿਤੇ ਨਾ ਕਿਤੇ ਨਾਲੇ ਦੇ ਵਿੱਚ ਡਿੱਗਣ ਤੋਂ ਬਚ ਸਕਦੀ ਸੀ। ਇਹਦੇ ਬਾਰੇ ਕੀ ਕਹਿਣਾ?
ਜੀ, ਜਿਵੇਂ ਬਿਲਕੁਲ ਵਾਜ਼ਿਬ ਫਰਮਾ ਰਹੇ ਹੋ ਤੁਸੀਂ ਕਿ ਪੁਲ ਦੀ ਚੌੜਾਈ ਘੱਟ ਹੈ, ਪਰ ਰੇਲਿੰਗ ਜਿਹੜੀ ਹੈ ਉਹ ਵੀ ਕੁਝ ਹਾਈਟ ਤੱਕ ਹੈ। ਸੁਖਬੀਰ, ਜਿਸ ਤਰੀਕੇ ਦੀ ਰੇਲਿੰਗ ਆਪਾਂ ਬਾਕੀ ਥਾਵਾਂ ਤੇ ਦੇਖਦੇ ਹਾਂ ਜਾਂ ਜਿਹੜੇ ਨਵੇਂ ਬਣੇ ਹੋਏ ਫਲਾਈਓਵਰ ਨੇ, ਜਿਹੜੇ ਹਾਈਵੇਜ਼ ਨੇ, ਉੱਥੇ ਜਿਹੜੀ ਰੇਲਿੰਗ ਹੁੰਦੀ ਹੈ ਉਹ ਸੱਤ ਸੱਤ ਅੱਠ ਅੱਠ ਫੁੱਟ ਤੱਕ ਦੀ ਹੁੰਦੀ ਹੈ, ਪਰ ਇਹ ਮੈਂ ਡੇਢ ਤੋਂ ਦੋ ਫੁੱਟ ਦੀ ਰੇਲਿੰਗ ਸੀ, ਜਿਸ ਕਰਕੇ ਕਿਉਂਕਿ ਬੱਸ ਦੀ ਆਪਣੀ ਹਾਈਟ ਵੀ ਕਾਫੀ ਹੁੰਦੀ ਹੈ, ਸੋ ਜਿਸ ਕਰਕੇ ਬੱਸ ਉਧਰਲੇ ਬੰਨੇ ਡਿੱਗੀ ਹੈ।
ਹੂੰ ਹੂੰ ਹੂੰ
ਪਰ ਹੁਣ ਇੱਥੇ ਅਲੱਗ-ਅਲੱਗ ਥਿਊਰੀਆਂ ਨੇ, ਜਿਹੜੇ ਚਸ਼ਮਦੀਦ ਨੇ ਉਹ ਇਹ ਕਹਿ ਰਹੇ ਨੇ ਜਾਂ ਜਿਹੜੇ ਬੱਸ ਤੋਂ ਪਿੱਛੇ ਸੀਗੇ ਕਿ ਮੀਂਹ ਤੇਜ਼ ਸੀ, ਡਰਾਈਵਰ ਨੂੰ ਪਤਾ ਨਹੀਂ ਲੱਗਾ ਤੇ ਜਿਹੜੀ ਬੱਸ ਹੈ ਪੁਲੀ ਤੋਂ ਹੇਠ ਚਲੀ ਗਈ।
ਹੂੰ
ਪਰ ਜਿਹੜੇ ਬੱਸ ਦੇ ਵਿੱਚ ਡਰਾਈ ਸਵਾਰੀਆਂ ਨੇ ਉਹਨਾਂ ਦਾ ਇਹ ਕਹਿਣਾ ਕਿ ਬੱਸ ਦੇ ਉੱਤੇ ਬਿਜਲੀ ਗਿਰਦੀ ਹੈ, ਜਿਸ ਕਰਕੇ ਡਰਾਈਵਰ ਦਾ ਕੰਟਰੋਲ ਜਿਹੜਾ ਹੈ ਉਹ ਹਟ ਜਾਂਦਾ ਹੈ ਬੱਸ ਦੇ ਉੱਤੋਂ ਤੇ ਬੱਸ ਜਿਹੜੀ ਹੈ ਪੁਲ ਦੇ ਵਿੱਚ ਡਿੱਗ ਜਾਂਦੀ ਹੈ।
ਹੂੰ ਜੀ, ਪੁਲਿਸ ਦੇ ਵੱਲੋਂ ਸਾਰੀ ਸਾਰੀ ਜਾਣਕਾਰੀ ਜਿਹੜੀ ਹੈ ਇਕੱਤਰ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ, ਹਸਪਤਾਲ ਦੇ ਵਿੱਚ ਲੋਕ ਪਹੁੰਚਾ ਦਿੱਤੇ ਗਏ ਨੇ ਜੇਰੇ ਇਲਾਜ ਦੇ ਲਈ।
ਬਿਲਕੁਲ ਬਿਲਕੁਲ ਬਿਲਕੁਲ। ਸੋ ਐਮਐਲਏ ਸਾਹਿਬ ਵੀ ਜਿਹੜਾ ਨੇ ਉੱਥੇ ਪਹੁੰਚ ਰਹੇ ਨੇ, ਜਿਹੜੇ ਵਿਧਾਇਕਾ ਨੇ ਮੈਡਮ ਪ੍ਰੋਫੈਸਰ, ਤੇ ਉਹ ਵੀ ਉੱਥੇ ਪਹੁੰਚ ਰਹੇ ਨੇ ਚੰਦ ਮਿੰਟਾਂ ਦੇ ਵਿੱਚ, ਕਿਉਂਕਿ ਫਤਿਹਗੜ੍ਹ ਸਾਹਿਬ ਦੇ ਵਿੱਚ ਉਹ ਵੀ ਸਮਾਗਮ 'ਚ ਸ਼ਾਮਿਲ ਹੋਣਗੇ ਸੀ ਸਮੇਤ ਪਰਿਵਾਰ।
ਹੂੰ ਹੂੰ ਜੀ
ਸੋ ਉਹਨਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ, ਹਾਲਾਂਕਿ ਉਹ ਰੁਝੇਵਿਆਂ ਕਰਕੇ ਗੁਰਦੁਆਰਾ ਸਾਹਿਬ ਦੇ ਵਿੱਚ ਸੀਗੇ ਤੇ ਉਹਨਾਂ ਨੇ ਕਿਹਾ ਕਿ ਮੈਂ ਬਹੁਤ ਜਲਦ ਉੱਥੇ ਪਹੁੰਚ ਰਹੀ ਹਾਂ, ਪਰ ਪ੍ਰਸ਼ਾਸਨਿਕ ਟੀਮਾਂ ਜਿਹੜੀਆਂ ਨੇ ਉੱਥੇ ਪਹੁੰਚ ਗਈਆਂ ਨੇ।
ਹੂੰ ਹੂੰ
ਮੈਂ ਹੁਣ ਸਿੱਧਾ ਜਿਹੜਾ ਰੈਸਕਿਊ ਆਪਰੇਸ਼ਨ ਜਿੱਥੇ ਚੱਲਿਆ, ਪਹਿਲਾਂ ਤਾਂ ਜਗ੍ਹਾ ਤੇ ਜਾਊਂਗੀ, ਉਸ ਤੋਂ ਬਾਅਦ ਫਿਰ ਹਸਪਤਾਲ ਦੇ ਵਿੱਚ ਜਾ ਕੇ ਮਰੀਜ਼ਾਂ ਦਾ ਹਾਲ ਵੀ ਜਾਣੂਗੀ ਤੇ ਪ੍ਰਸ਼ਾਸਨ ਨੂੰ ਵੀ ਹੁਕਮ ਦੇ ਦਿੱਤੇ ਗਏ ਨੇ ਕਿ ਜਲਦ ਤੋਂ ਜਲਦ ਇਸ ਪੂਰੇ ਮਾਮਲੇ ਤੇ ਜਾਂਚ ਕੀਤੀ ਜਾਵੇ ਤੇ ਰਿਪੋਰਟ ਦਿੱਤੀ ਜਾਵੇ।
ਜੀ
ਪਰ ਵੱਡਾ ਸਵਾਲ ਇੱਥੇ ਇਹੀ ਹੈ ਕਿ ਹਜੇ ਤੱਕ ਜਿਹੜੀਆਂ ਥਿਊਰੀਆਂ ਨੇ, ਕਿਉਂਕਿ ਇੱਕ ਪੰਜਾਬੀ ਦੀ ਕਹਾਵਤ ਵੀ ਹੈ, ਜਿੰਨੇ ਮੂੰਹ ਉਨੀਆਂ ਗੱਲਾਂ, ਸੋ ਇੱਥੇ ਵੀ ਇਹ ਸਾਰੀ ਜਿਹੜੀ ਥਿਊਰੀ ਆ ਉਹ ਅਲੱਗ-ਅਲੱਗ ਆ ਰਹੀ ਹੈ।
ਹੂੰ
ਕੋਈ ਕਹਿ ਰਿਹਾ ਕਿ ਬੱਸ ਦਾ ਡਰਾਈਵਰ ਕੰਟਰੋਲ ਖੋ ਗਿਆ, ਕੋਈ ਕਹਿੰਦਾ ਬਿਜਲੀ ਚਮਕ ਗਈ ਬੱਸ ਦੇ ਉੱਤੇ, ਬਿਜਲੀ ਗਿਰੀ ਹੈ, ਕੋਈ ਕਹਿੰਦਾ ਜੀ ਓਵਰ ਸਪੀਡ ਸੀਗੀ।
ਹੂੰ
ਸੋ ਹੁਣ ਇਹ ਸਾਰੀਆਂ ਥਿਊਰੀਆਂ ਜਿਹੜੀਆਂ ਨੇ ਹੁਣ ਬੱਸ ਨੂੰ ਕੱਢ ਕੇ ਬਾਹਰ ਤਾਂ ਫਿਰ ਇਹਦੇ ਉੱਤੇ ਵੀ ਜਾਂਚ ਹੋਏਗੀ। ਫਿਰ ਉਹ ਜਿਵੇਂ ਡਿਜੀਟਲ ਮੀਟਰ ਤੋਂ ਪਤਾ ਲੱਗ ਜਾਂਦਾ ਕਿ ਬੱਸ ਦੀ ਸਪੀਡ ਕਿੰਨੀ ਸੀ, ਕਿੰਨੀ ਨਹੀਂ ਸੀ, ਕਿ ਵਾਕਈ ਕੋਈ ਬਿਜਲੀ ਗਿਰੀ ਹੈ, ਕਿਉਂਕਿ ਮੈਂ ਜਿਵੇਂ ਪਹਿਲਾਂ ਵੀ ਜ਼ਿਕਰ ਕੀਤਾ, ਨਾ ਕੋਈ ਬਿਲਡਿੰਗ ਹੈ ਆਲੇ ਦੁਆਲੇ, ਨਾ ਕੋਈ ਦੁਕਾਨਾਂ ਨੇ, ਨਾ ਕੋਈ ਘਰ ਹੈ।
ਹੂੰ
ਸੋ ਸੀਸੀਟੀਵੀ ਫੁਟੇਜ ਦਾ ਤਾਂ ਸਵਾਲ ਹੀ ਨਹੀਂ ਪੈਦਾ ਹੋ ਰਿਹਾ ਕਿ ਕੋਈ ਸਾਹਮਣੇ।
ਜੀ ਬਿਲਕੁਲ, ਬਹੁਤ ਸਾਰੀਆਂ ਜਾਣਕਾਰੀਆਂ ਜਿਹੜੀਆਂ ਤੁਸੀਂ ਸਾਡੇ ਨਾਲ ਸਾਂਝੀਆਂ ਕੀਤੀਆਂ ਉਹਨਾਂ ਉਹਦੇ ਲਈ ਬਹੁਤ ਬਹੁਤ ਧੰਨਵਾਦ ਤੁਹਾਡਾ। ਤੇ ਇਸ ਵਕਤ ਜਿਵੇਂ ਮੇਰੇ ਸਹਿਯੋਗੀ ਹੋਰਾਂ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ, ਵਿਵੇਕ ਹੋਰਾਂ ਦੇ ਵੱਲੋਂ, ਕਿ ਬਹੁਤ ਸਾਰੇ ਉੱਥੇ ਥਿਊਰੀਆਂ ਦੇ ਦੌਰ ਜਿਹੜੇ ਨੇ ਉਹ ਚੱਲ ਰਹੇ ਨੇ। ਕਹਿ ਸਕਦੇ ਹਾਂ ਕਿ ਵੱਖ-ਵੱਖ ਤਰੀਕੇ ਦੇ ਨਾਲ ਲੋਕਾਂ ਦੇ ਵੱਲੋਂ ਜਾਣਕਾਰੀ ਦਿੱਤੀ ਜਾ ਰਹੀ ਹੈ ਤੇ ਕੁਝ ਹੀ ਸਮੇਂ ਦੇ ਵਿੱਚ ਜਾਣਕਾਰੀ ਸਪਸ਼ਟ ਹੋ ਜਾਵੇਗੀ ਕਿ ਬਠਿੰਡਾ ਦੇ ਵਿੱਚ ਇਹ ਜਿਹੜੀ ਵੱਡੀ ਘਟਨਾ ਵਾਪਰੀ ਹੈ, ਜਿਸ ਦੇ ਵਿੱਚ ਬੱਸ ਦੇ ਵਿੱਚ ਸਵਾਰ ਹੋ ਕੇ ਜਿਹੜੇ ਸੰਤਾਲੀ ਲੋਕ ਜਿਹੜੇ ਸੀ ਉਹ ਆਪਣੇ ਸਫ਼ਰ ਦੇ ਦੌਰਾਨ ਜਾ ਰਹੇ ਸੀ ਤੇ ਅਚਾਨਕ ਬੱਸ ਜਿਹੜੀ ਹੈ ਉਹ ਗੰਦੇ ਨਾਲੇ ਦੇ ਵਿੱਚ ਡਿੱਗ ਜਾਂਦੀ ਹੈ। ਜਾਣਕਾਰੀਆਂ ਇਹ ਵੀ ਮਿਲ ਰਹੀਆਂ ਨੇ ਕਿ ਪ੍ਰਸ਼ਾਸਨ ਦੇ ਵੱਲੋਂ ਤਾਂ ਉੱਥੇ ਪਹੁੰਚ ਕਰ ਲਈ ਗਈ ਹੈ, ਪਰ ਅਜੇ ਤੱਕ ਬੱਸ ਜਿਹੜੀ ਹੈ ਉਸ ਨੂੰ ਬਾਹਰ ਕੱਢਣ ਦੇ ਵਿੱਚ ਨਾ ਕਾਮਯਾਬ। ਅਜੇ ਉੱਥੇ ਤਮਾਮ ਰੈਸਕਿਊ ਟੀਮਾਂ ਹੋ ਰਹੀਆਂ ਨੇ ਤੇ ਤਮਾਮ ਜਿਹੜੇ ਲੋਕ ਨੇ ਬਚਾਅ ਕਾਰਜ ਦੇ ਵਿੱਚ ਉੱਥੇ ਜਿਹੜੀ ਹਮਾਕਤ ਕਰਦੇ ਨੇ, ਹੈਲਪ ਕਰ ਰਹੇ ਨੇ, ਉਹਨਾਂ ਦੇ ਲੋਕਾਂ ਦੇ ਵੱਲੋਂ ਵੀ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਜਦੋਜਹਿਦ ਕੀਤੀ ਜਾ ਰਹੀ ਹੈ। ਪਰ ਜਿਹੜੇ ਪੰਜ ਲੋਕ ਨੇ ਉਹ ਮੌਤ ਦੇ ਮੂੰਹ ਦੇ ਵਿੱਚ ਚਲੇ ਗਏ ਨੇ, ਉਹਨਾਂ ਦੀ ਮੌਤ ਹੋ ਜਾਣ ਦਾ ਸਮਾਚਾਰ ਜਿਹੜਾ ਉਹ ਪ੍ਰਾਪਤ ਹੋ ਰਿਹਾ ਹੈ ਤੇ ਨਾਲ ਦੀ ਨਾਲ ਹੋਰ ਵੀ ਬਹੁਤ ਸਾਰੇ ਲੋਕ ਜਿਹੜੇ ਨੇ ਗੰਭੀਰ ਰੂਪ ਦੇ ਵਿੱਚ ਜ਼ਖਮੀ ਨੇ। ਜਿਵੇਂ ਮੈਂ ਸ਼ੁਰੂਆਤ ਦੇ ਵਿੱਚ ਗੱਲ ਕੀਤੀ ਸੀ ਕਿ ਇਸ ਬੱਸ ਦੇ ਵਿੱਚ ਜਿਵੇਂ ਸੰਤਾਲੀ ਸਵਾਰੀਆਂ ਦੇ ਵਿੱਚ ਬੱਚੇ ਵੀ ਹੋਣਗੇ, ਬਜ਼ੁਰਗ ਵੀ ਹੋਣਗੇ, ਮਹਿਲਾਵਾਂ ਵੀ ਹੋਣਗੀਆਂ, ਤਾਂ ਖਾਸ ਤੌਰ ਦੇ ਉੱਪਰ ਇਹ ਬਹੁਤ ਔਖਾ ਹੋ ਜਾਂਦਾ ਹੈ ਬੱਚੇ ਜਿਹੜੇ ਨੇ ਉਹ ਸੀਟਾਂ ਦੇ ਥੱਲੇ ਫਸੇ ਨਾ ਰਹਿ ਜਾਣ, ਬੱਚੇ ਜਿਹੜੇ ਨੇ ਉਹਨਾਂ ਦੇ ਵੱਲੋਂ ਪਾਣੀ ਦੇ ਵਿੱਚ ਕਿਸੇ ਤਰੀਕੇ ਦੇ ਨਾਲ ਦੂਸਰੇ ਪਾਸੇ ਦੀ, ਜਿੱਧਰਲੇ ਪਾਸੇ ਬੱਸ ਉਲਟੀ ਹੋਈ ਹੈ ਉਧਰਲੇ ਪਾਸੇ ਦੀ ਹੇਠਾਂ ਨਾ ਵਰ ਗਿਆ ਹੋਵੇ। ਇਹ ਸਾਰੀਆਂ ਚੀਜ਼ਾਂ ਵੀ ਕਿਤੇ ਨਾ ਕਿਤੇ ਪ੍ਰਸ਼ਾਸਨ ਦੇ ਵੱਲੋਂ ਵੇਖੀਆਂ ਜਾਣੀਆਂ ਲਾਜ਼ਮੀ ਹੋ ਜਾਂਦੀਆਂ ਨੇ। ਤੇ ਇਸ ਪ੍ਰਣਾਲੀ ਦੇ ਵਿੱਚ ਹਾਲਾਂਕਿ ਬੱਸ ਸਿੱਧੀ ਕਰ ਲਈ ਗਈ ਹੈ, ਲੋਕਾਂ ਦੀ ਗਿਣਤੀ ਜਿਹੜੀ ਹੈ ਉਸ ਦੇ ਉੱਪਰ ਵੀ ਇੱਕ ਵਾਰ ਕ੍ਰਾਸ ਚੈੱਕ ਕੀਤਾ ਜਾਵੇਗਾ। ਟਿਕਟਾਂ ਤੋਂ ਕਿਵੇਂ ਪਤਾ ਲੱਗੇਗਾ, ਕਿਉਂਕਿ ਬੱਸ ਤਾਂ ਸਾਰੀ ਪਾਣੀ ਦੇ ਵਿੱਚ ਜਾ ਡਿੱਗਦੀ ਹੈ ਤੇ ਉਸ ਦੇ ਬਾਰੇ ਸਾਰੀਆਂ ਜਾਣਕਾਰੀਆਂ ਇਕੱਤਰ ਕਰਨ ਨੂੰ ਸਮਾਂ ਲੱਗੇਗਾ। ਪਰ ਪ੍ਰਸ਼ਾਸਨ ਦੇ ਵੱਲੋਂ ਉੱਥੇ ਪਹੁੰਚ ਕੀਤੀ ਗਈ ਹੈ, ਉੱਥੇ ਜਿਹੜੇ ਅਧਿਕਾਰੀ ਨੇ ਉਹਨਾਂ ਦੇ ਵੱਲੋਂ ਪਹੁੰਚਿਆ ਗਿਆ, ਉਹ ਭਾਵੇਂ ਐਸਐਸਪੀ ਸਾਹਿਬਾਨ ਹੋਣ ਜਾਂ ਫਿਰ ਹੋਰ ਜਿਹੜੇ ਵੱਡੇ ਆਲਾ ਅਧਿਕਾਰੀ ਨੇ, ਉਹਨਾਂ ਦੇ ਵੱਲੋਂ ਵੀ ਮੌਕੇ ਦੇ ਉੱਪਰ ਪਹੁੰਚ ਕੇ ਇਸ ਸਾਰੀ ਸਥਿਤੀ ਨੂੰ ਸਮਝਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਹਦਾਇਤਾਂ ਜਾਰੀ ਕੀਤੀਆਂ ਜਾ ਰਹੀਆਂ ਨੇ। ਨਾਲ ਦੀ ਨਾਲ ਰੈਸਕਿਊ ਆਪਰੇਸ਼ਨ ਦੇ ਵਿੱਚ ਜਿਹੜੇ ਲੋਕਾਂ ਨੂੰ ਬੱਸ ਦੇ ਵਿੱਚੋਂ ਬਾਹਰ ਕੱਢਿਆ ਗਿਆ ਹੈ, ਉਹਨਾਂ ਲੋਕਾਂ ਨੂੰ ਵੀ ਹਸਪਤਾਲ ਪਹੁੰਚਾਉਣ ਦੀਆਂ ਕੋਸ਼ਿਸ਼ਾਂ ਜਿਹੜੀਆਂ ਨੇ ਲਗਾਤਾਰ ਜਾਰੀ ਨੇ ਤੇ ਕੁਝ ਲੋਕ ਜਿਹੜੇ ਨੇ ਜੇਰੇ ਇਲਾਜ ਨੇ, ਉਹਨਾਂ ਦਾ ਇਲਾਜ ਜਿਹੜਾ ਉਹ ਸ਼ੁਰੂ ਹੋ ਚੁੱਕਾ ਹੈ ਤੇ ਕੁਝ ਲੋਕਾਂ ਨੂੰ ਜਿਸ ਵੀ ਤਰੀਕੇ ਦੀ ਸਹਾਇਤਾ ਜਿਹੜੀ ਹੈ ਉਹ ਭਾਵੇਂ ਮੈਡੀਕਲ ਸਹਾਇਤਾ ਹੋਵੇ ਜਾਂ ਫਿਰ ਹੋਰ ਤੌਰ ਤਰੀਕੇ ਵਰਤੇ ਜਾਣ ਦੀ ਗੱਲ ਹੋਵੇ, ਉਹ ਸਾਰੇ ਸਹਾਇਤਾ ਦੇ ਤਮਾਮ ਜਿਹੜੇ ਦੌਰ ਨੇ ਜਾਂ ਫਿਰ ਕਹਿ ਲਈਏ ਦਾਰੋਮਦਾਰ ਨੇ ਉੱਥੇ ਚੱਲ ਰਹੇ ਨੇ। ਇਹਨਾਂ ਸਾਰੀਆਂ ਚੀਜ਼ਾਂ ਦੇ ਦਰਮਿਆਨ ਬਠਿੰਡਾ ਦੇ ਵਿੱਚੋਂ ਇਹ ਮੰਦਭਾਗੀ ਖਬਰ ਨਿਕਲ ਕੇ ਸਾਹਮਣੇ ਆਈ, ਜਿਸ ਤਰੀਕੇ ਦੇ ਨਾਲ ਬਾਰਿਸ਼ ਨੂੰ ਵਜ੍ਹਾ ਦੱਸਿਆ ਜਾ ਰਿਹਾ ਹੈ, ਬਿਜਲੀ ਪੈਣ ਦੀ ਗੱਲ ਵੀ ਕਹੀ ਜਾ ਰਹੀ ਹੈ, ਡਰਾਈਵਰ ਦੇ ਵੱਲੋਂ ਸਟੀਅਰਿੰਗ ਦੇ ਉੱਪਰੋਂ ਆਪਣਾ ਸੰਤੁਲਨ ਜਿਹੜਾ ਉਹ ਗਵਾ ਲੈਣ ਦੀ ਗੱਲ ਕਹੀ ਜਾ ਰਹੀ ਹੈ। ਹਾਲਾਂਕਿ ਸੱਚ ਕੀ ਹੈ ਇਹ ਆਉਣ ਵਾਲਾ ਸਮਾਂ ਦੱਸੇਗਾ, ਪਰ ਨਾਲੋਂ ਨਾਲ ਕਮੈਂਟ ਸੈਕਸ਼ਨ ਦੇ ਵਿੱਚ ਤੁਹਾਡੀ ਰਾਏ, ਪ੍ਰਤੀਕਰਮ ਤੇ ਟਿੱਪਣੀ ਅਸੀਂ ਜ਼ਰੂਰ ਜਾਣਨਾ ਚਾਹਾਂਗੇ।